ਕਿ ਜਿਹੜਾ ਅਮਰੀਕਾ ਤੋਂ ਇੱਕ ਜਹਾਜ਼ C-17 globe master ਜਿਹੜਾ ਜਹਾਜ਼ ਹੈ, ਅਮਰੀਕਾ ਦਾ ਆਰਮੀ ਦਾ ਏਅਰ ਫੋਰਸ ਦਾ ਜਹਾਜ਼ ਹੈ, ਜਿਹਦੀ ਸਾਰਿਆਂ ਨੂੰ ਉਡੀਕ ਹੈ। ਜੇ ਮੈਂ ਉਸ ਵੇਲੇ ਦੀ ਉਹਦੀ ਲੋਕੇਸ਼ਨ ਦੱਸਾਂ ਤਾਂ ਇਸ ਵੇਲੇ ਉਹ ਗੁਜਰਾਤ ਦੇ ਵਡੋਦਰਾ ਸ਼ਹਿਰ ਤੋਂ ਜਿਹੜਾ ਫਲਾਈ ਕਰ ਰਿਹਾ ਤੇ ਵਾਇਆ ਜੈਪੁਰ, ਜੋਧਪੁਰ ਹੁੰਦਾ ਹੋਇਆ ਜਿਹੜਾ ਆ ਉਹ ਲਗਭਗ 1 ਘੰਟੇ ਦੇ ਕਰੀਬ ਤੱਕ ਜਿਹੜਾ ਆ ਉਹ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਲੈਂਡ ਕਰੇਗਾ। ਸੋ ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਇਹ ਜਹਾਜ਼ ਜਿਹੜਾ ਵਾਇਆ ਗੁਜਰਾਤ ਹੁੰਦਾ ਹੋਇਆ, ਰਾਜਸਥਾਨ ਹੁੰਦਾ ਆ, ਹੋਰ ਸਟੇਟਾਂ ਤੋਂ ਹੁੰਦਾ ਹੋਇਆ ਜਿਹੜਾ ਅੰਮ੍ਰਿਤਸਰ ਆ ਰਿਹਾ, ਇਹ ਜਹਾਜ਼ ਨੂੰ ਗੁਜਰਾਤ ਵੀ ਉਤਾਰਿਆ ਜਾ ਸਕਦਾ ਸੀਗਾ ਜਾਂ ਫਿਰ ਰਾਜਸਥਾਨ ਵੀ ਉਤਾਰਿਆ ਜਾ ਸਕਦਾ, ਹਰਿਆਣੇ ਦੀ ਗੱਲ ਕਰੀਏ, ਹਰਿਆਣੇ 'ਚ ਉਤਾਰਿਆ ਜਾ ਸਕਦਾ ਸੀਗਾ। ਪਰ ਇਹ ਹੀ ਕਿਉਂ ਅੰਮ੍ਰਿਤਸਰ ਦੀ ਲੋਕੇਸ਼ਨ ਹੀ ਕਿਉਂ ਚੁਣੀ ਜਾਂਦੀ ਹੈ? ਕਿਉਂਕਿ ਅੰਮ੍ਰਿਤਸਰ ਦੀ ਲੋਕੇਸ਼ਨ, ਅਮਰੀਕਾ ਵੱਲੋਂ ਇੱਕ ਬਿਆਨ ਆਇਆ ਸੀ ਕਿ ਅੰਮ੍ਰਿਤਸਰ ਜਿਹੜਾ ਆ ਉਹ ਉਧਰੋਂ ਜਿਹੜਾ ਅਮਰੀਕਾ ਤੋਂ ਨੇੜੇ ਪੈਂਦਾ ਆ, ਪਰੰਤੂ ਉਹ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਗੱਲ ਕਹੀ ਹੈ ਜੇ ਨੇੜੇ ਆ ਤਾਂ ਫਿਰ ਅੰਮ੍ਰਿਤਸਰ ਤੋਂ ਜਿਹੜੀਆਂ ਅੰਮ੍ਰਿਤਸਰ ਤੋਂ ਅਮਰੀਕਾ ਤੇ ਕੈਨੇਡਾ ਦੀ ਫਲਾਈਟਾਂ ਕਿਉਂ ਨਹੀਂ ਚਲਾਈਆਂ ਜਾਂਦੀਆਂ? ਉਦੋਂ ਇਹ ਕਿਹਾ ਦਿੱਤਾ ਜਾਂਦਾ ਹੈ ਕਿ ਇਹ ਜਿਹੜਾ ਦੂਰ ਹੈ, ਕਿਉਂਕਿ ਇੱਥੋਂ ਜਿਹੜੀ ਆ ਫਲਾਈਟ ਨਹੀਂ ਜਾ ਸਕਦੀ। ਇਸੇ ਲਈ ਜਿਹੜੇ ਆ ਬਹੁਤ ਸਾਰੇ ਰਾਜਨੀਤੀ ਆਗੂ ਜਿਹੜੇ ਆ ਬਿਆਨਬਾਜ਼ੀ ਕਰ ਰਹੇ ਆ, ਪੋਲੀਟੀਕਲ ਮੁੱਦਾ ਵੀ ਬਣ ਚੁੱਕਾ ਹੈ। 119 ਭਾਰਤੀ ਜਿਹੜੇ ਆ ਅਮਰੀਕਾ ਤੋਂ ਡਿਪੋਰਟ ਕੀਤੇ ਆ, ਜਿਹੜੇ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਏਜੰਟਾਂ ਦੇ ਗਲਤ ਤਰੀਕਿਆਂ ਦੇ ਨਾਲ ਜਿਹੜੇ ਆ ਡੌਂਕੀਆਂ ਲਾ ਕੇ।